ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਅਸੀਂ ਵੀ ਵਧੀਆ ਵਾਂ। ਤੇ ਲੈਂਟਰ ਦੀ ਤਿਆਰੀ ਸ਼ੁਰੂ ਹੈ। ਉੱਧਰ ਦੇਖੋ, ਲੈਂਟਰ ਵਾਲੀ ਮਸ਼ੀਨ ਖੜੀ ਹੈ।
ਚਾਚੀ, ਵਿੱਚ ਨਾ ਲੈ ਕੇ ਆਈ, ਮੈਨੂੰ ਨਾ ਲੈ ਕੇ ਆਈ ਭੈਣ ਬਣ ਕੇ।
ਕੋਈ ਗੱਲ ਨਹੀਂ, ਨਹੀਂ ਲਿਆਂਦੀ ਹਜੇ, ਨਹੀਂ ਆ ਰਹੀ। ਤੇ 1 ਵਜੇ ਤੱਕ ਸ਼ੁਰੂ ਹੋਏਗਾ, ਹਜੇ ਤੇ ਤਿਆਰੀ ਰੋਟੀ ਸਬਜ਼ੀ ਦੀ ਸ਼ੁਰੂ ਹੋ ਰਹੀ ਹੈ ਸਿਰਫ। ਤੇ ਤੁਹਾਡੇ ਭਾਜੀ ਵੀ ਕਟਿੰਗ ਸ਼ੁਰੂ ਹੋ ਰਹੀ। ਫਤਿਹ ਸਿੰਘ ਨੂੰ ਲੈ ਕੇ ਆ ਰਹੇ, ਮੈਨੂੰ ਕਹਿੰਦਾ ਪਿਆ ਇਹ, ਚਾਚੀ ਮੈਨੂੰ ਲੈ ਕੇ ਆਓ ਵਿੱਚ। ਇਹ ਮਸ਼ਹੂਰ ਬੰਦਾ ਸਾਡਾ ਕੰਮ ਕਰਨ 'ਚ। ਉਹ ਲੈ, 5 ਨੰਬਰ ਤੇ ਕਰਤਾ। ਲੈ, ਤੈਨੂੰ ਨਹੀਂ ਲਿੱਤਾ।
ਮੇਰੇ ਵਾਂਗੂ ਵੀਡੀਓ ਚਲਾਈ ਨਹੀਂ।
ਕਿਵੇਂ? ਕੀ?
ਮੈਂ ਕਈ ਵਾਰ ਵੀਡੀਓ ਚਲਾਉਂਦਾ ਨਹੀਂ, ਉਹੀ ਬੋਲੀ ਜਾਂਦਾ, ਬਾਅਦ ਚ ਪਤਾ ਲੱਗਦਾ।
ਆਪਾਂ ਬਾਅਦ ਚ ਬੋਲਦੇ ਆ ਕਈ ਵਾਰੀ ਬਣਾ ਕੇ। ਸੋਨੇ ਜਪਨੂਰ, ਇਹ ਮੇਲਾ ਗੁੱਗੂ ਕੀ ਕਰਦਾ? ਦੁੱਧ ਪੀ ਕੇ ਭੱਜਣ ਦੀ ਕੀਤੀ ਇਹਨੇ ਕਿ ਮੈਂ ਇੱਥੇ ਨਹੀਂ ਰਹਿਣਾ।
ਹੈਂ? ਹਲਵਾਈ, ਸਾਰੇ ਹਲਵਾਈ ਆ।
ਸੀਪਾ ਵੀ ਲੱਗੇਗਾ ਕੰਮ ਕਰਨ, ਉਹ ਕਹਿੰਦਾ ਸੀ ਮੈਂ ਵੀ ਜਦੋਂ ਲੈਂਟਰ ਸ਼ੁਰੂ ਹੋਊਗਾ। ਸੀਪੇ, ਗੁੱਸਾ ਘੱਟ ਕਰਿਆ ਕਰ, ਹਾਸਿਆ ਜ਼ਿਆਦਾ ਕਰ। ਕਹਿੰਦਾ ਜੀਤਾ ਕਰਵਾਉਂਦਾ, ਵੇਖ ਕੁਝ ਕਹਿ ਰਿਹਾ। ਹਾਂ, ਜੀਤਾ ਕਰਦਾ ਗੁੱਸਾ।
ਉਹ ਤਾਂ ਲਿਆਉਣਾ ਪਊਗਾ। ਹੈਲੋ, ਉਹ ਤਾਂ ਲਿਆਉਣੀ ਪੈਣੀ, ਉਹ ਤਾਂ ਛੋਟੀ ਐ, ਕੀ ਹੈ।
ਦੁੱਧੂ ਨਹੀਂ ਬਣਾ ਜੀ, ਕਿੱਥੇ ਘੁੰਮੀ ਘੁੰਮੀ ਕਰੀ ਜਾ ਰਹੇ ਹੋ? ਚੱਲ ਜਾਓ ਫਿਰ ਜਿੱਥੇ ਜਾ ਰਹੇ ਹੋ। ਸਬਜ਼ੀ ਦੀ ਤਿਆਰੀ। ਮੋਟੇ, ਤੁਸੀਂ ਬਣਾਣੀ ਹੈ? ਤੜਕਾ ਤੜਕਾ ਲਾਣਾ ਹੈ।
ਬਣ ਗਈ ਸਬਜ਼ੀ ਤਾਂ।
ਬਣ ਵੀ ਗਈ ਹੈ।
ਉਧਰ ਲੈਂਟਰ ਵਾਲੇ ਘਰੇ ਗਰਮੀ ਬਹੁਤ ਆ ਜੀ, ਇਸ ਕਰਕੇ ਬੱਚਾ ਪਾਰਟੀ ਸਾਰੀ ਇੱਧਰ ਬੈਠੀ ਆ। ਆਹ ਫਤਿਹ ਆ। ਔਰ ਰੌਲਾ ਨਹੀਂ ਪਾਉਣਾ।
ਓਏ, ਚੀਕਾਂ ਨਹੀਂ ਮਾਰਨੀਆਂ। ਤੂੰ ਮਰ ਗਿਆ ਚੀਕਾਂ।
ਲੈਂਟਰ ਵਾਲੇ ਘਰੇ ਆ ਅੱਜ ਗਮ ਚ।
ਬੱਚੇ, ਇਹਨੂੰ ਅੰਦਰ ਬਾਹਰ ਨਾ ਲਿਆਈਂ, ਆ ਉੱਧਰ ਲੈ ਜਾ, ਉੱਧਰ ਲੈ ਜਾ, 2 ਮਿੰਟ ਵਾਸਤੇ ਉੱਥੇ ਲੈ ਕੇ ਜਾਂਦੇ ਆ। ਅਸੀਂ ਜਾ ਰਹੇ ਹਾਂ ਜਿੱਧਰ ਹੁਣ ਪ੍ਰਸਾਦੇ ਬਣਦੇ ਨੇ, ਉੱਥੇ ਦੇਖਦੇ ਆ।
ਇਹਨੂੰ ਕਾਹਤੋਂ ਲੈ ਕੇ ਚੱਲੇ ਆ?
ਆ ਜਾ, ਆ ਜਾ। ਜਾਂਦੇ ਪਹਿਲੇ ਹੀ ਬਣਾਉਣ ਤੋਂ। ਲੈ, ਵੀਡੀਓ 'ਚ ਆ ਜਾਓਗੇ ਮਾੜਾ ਮੋਟਾ।
ਹਾਂ, ਹਲੇ ਤੇ ਤਵਾ ਤਪ ਰਿਹਾ। ਮੈਂ ਤੇ ਮੇਨ ਰੋਟੀ ਦੀ ਬਣਾਣੀ ਆ। ਤੁਸੀਂ ਆ ਹੀ ਅੱਧੇ ਅੱਧੇ ਰਹੇ ਹੋ। ਗੁਰਲੀਨ ਨਹੀਂ ਆਈ? ਗੁਰ ਨੂੰ ਲੈ ਕੇ ਜਪਨੂਰ ਨੂੰ। ਇੱਧਰ ਦੇਖੀ, ਮੈਂ ਕੌਣ ਆ ਤੇਰੀ ਦੱਸੀ।
ਹੈਲੋ।
ਹਾਏ, ਸਾਰੇ ਬੱਚੇ ਰੋਟੀ ਖਾ ਰਹੇ।
ਰਾਜੂ ਨੂੰ ਪੁੱਛ ਕੇ ਆਏਗਾ ਕਿ ਸੀਮੈਂਟ ਕਿੱਥੇ ਗਿਆ ਦੂਜਾ, ਜਿਹੜੀਆਂ ਤਿੰਨ ਬੋਰੀਆਂ ਪਈਆਂ।
ਮੁੰਡੇ ਨੂੰ ਫੜ ਲਓ। ਮੇਰੀ ਗੱਲ ਸੁਣੋ, ਆਟਾ ਨਹੀਂ ਹੈਗਾ, ਪੀਣ ਨੂੰ ਦੇਣ ਜਾਣਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਚੱਲਿਆ ਪੀਣ ਸਿੱਟਣ। ਆਹ ਦੇਖੋ, ਬੋਰੀ ਬਾਈਕ ਦੇ ਮੂਹਰੇ ਰੱਖੀ ਵੀ ਆ ਮੇਰੀ। ਤੇ ਆਹ ਸਾਡਾ ਸਕੂਲ ਆ ਬੱਸ ਸਟੈਂਡ ਦੇ ਉੱਪਰ ਆਪਣੇ, ਜੋ ਕਿ ਬਣਿਆ ਗਾ ਕਾਰਖਾਨਾ ਆਟਾ ਪੀਹਣ ਵਾਲਾ। ਉੱਥੇ ਮੈਂ ਪੀਹਣ ਸਿੱਟਣ ਚੱਲਿਆ। ਪੀਹਣ ਸਿੱਟਣ ਕੀ, ਆਟਾ ਅਦਲਾ ਬਦਲੀ ਕਰਕੇ ਲਿਆਉਣਾ, ਆਟਾ ਲਿਆਉਣਾ, ਕਣਕ ਦੇ ਆਉਣੀ ਉਹਨਾਂ ਨੂੰ। ਤੇ ਆਟਾ ਵੀ ਚੱਕ ਹੀ ਲਿਆਂਦਾ ਤਕਰੀਬਨ। ਭਿੰਡੀਆਂ ਮੈਂ ਕੱਟ ਲਈਆਂ, ਰਮਨ ਨੇ ਬਣਾ ਲਈਆਂ। ਰੋਟੀ ਰੋਕ ਕੇ ਖਾਵਾਂਗੇ। ਰੋਟੀ ਦੁਪਹਿਰੇ ਖਾਧੀ ਆ, ਆਥਣੇ ਖਾਧੀ ਆ ਨਾ।
ਉਸਨੇ ਵੀ ਤਾਂ ਖਾਧੀ ਆ।
3 ਕੁ ਵਜੇ ਖਾਧੀ ਆ।
2:30 ਵਜੇ ਖਾ ਲਈ ਸੀ ਰੋਟੀ।
ਆਹੋ, 2:30 ਵਜੇ ਵੀ ਫਿਰ ਮੈਂ ਤਾਂ ਖਾਂਦਾ ਨਹੀਂ ਹੁੰਦਾ ਰੋਟੀ ਤਾਂ, ਮੈਂ ਤਾਂ ਪਹਿਲਾਂ ਪਹਿਲਾਂ ਖਾ ਲੈਂਦਾ ਹੁੰਦਾ, 12 ਵਜੇ ਨੂੰ ਖਾਣਾ ਖਾ ਲਾਂ।
ਅੱਜ ਸਾਰਾ ਦਿਨ ਆਨਾ ਥਕਾਵਟ ਹੋ ਗਈ ਹੈ ਨਾ ਜਾਂ ਰਾਤ ਵੀ।
ਗਰਮੀ ਬਾਹਲੀ ਸੀ ਅੱਜ।
ਔਰ ਬਹੁਤ ਗਰਮੀ ਹੈ, ਪਤਾ ਕਿਉਂ ਹੋਈ ਹੈ ਗਰਮੀ? ਸਾਈਡਾਂ ਤੇ ਮੀਂਹ ਪੈ ਗਿਆ ਕਈਆਂ ਜਗ੍ਹਾ ਤੇ, ਆਪਣੇ ਪਿੰਡ ਨਹੀਂ ਆਇਆ।
ਦਿੱਲੀ ਬਹੁਤ ਮੀਂਹ ਪਈ ਜਾਂਦਾ ਗਾ।
ਆ ਤੇਰੇ ਨਿਸ਼ਾਨ ਕਿਉਂ ਪਏ ਲੱਗ ਗਿਆ ਆ?
ਰਮਨ ਦੇ ਬ੍ਰਦਰ ਦੀਆਂ ਵੀਡੀਓ ਆਈਆਂ ਸੀਗੀਆਂ, ਕਿਉਂਕਿ ਬਹੁਤ ਜ਼ਿਆਦਾ ਮੀਂਹ ਪਈ ਜਾਂਦਾ ਗਾ ਦਿੱਲੀ 'ਚ,
ਤਾਂ ਵੀ ਹਾਂ।
ਕੁਛ ਕੀ ਹੋਈ ਪਈ ਹੈ, ਸੀਮੈਂਟ ਬੜਾ ਜ਼ਿਆਦਾ ਤੇਜ਼ ਹੁੰਦਾ।
ਤੇ ਉਹਨਾਂ ਨੇ ਵੀਡੀਓ ਸੈਂਡ ਕੀਤੀਆਂ ਸੀ ਮੈਨੂੰ।
ਲਓ। ਆ ਹੋਰ ਕੋਈ ਕੰਮ ਹੀ ਨਹੀਂ ਸਾਨੂੰ।
ਆਪ।
ਸਤਿ ਸ਼੍ਰੀ ਅਕਾਲ। ਹਾਂ ਹਾਂ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਇੱਜ਼ਤ ਰੱਖ ਲੈ।
ਇਹ ਇੱਜ਼ਤ ਰੱਖ ਲੈਂਦਾ ਜਪਨੂਰ ਸਾਡਾ। ਸਤਿ ਸ਼੍ਰੀ ਅਕਾਲ ਬੁਲਾ ਹੀ ਦਿੰਦਾ।
ਸਤਿ ਸ੍ਰੀ ਅਕਾਲ ਜੀ।
ਸਿਆਣਾ ਹੋ ਗਿਆ। ਹਾਂ ਮੇਰਾ ਪੁੱਤ ਗੋਲੂ ਮੋਲੂ।
ਹਾਂ, ਹੱਪ। ਹੱਪ ਵੀ ਨਾਲ।
ਨਾਲ ਹੀ ਹੱਪ ਨਾਲ। ਹਾਂ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆਪਣੇ ਸਤਿ ਸ਼੍ਰੀ ਅਕਾਲ ਕਰੋ ਯਾਰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਉਹ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਹੀ ਬੁਲਾ ਰਿਹਾ।
ਸਤਿ ਸ਼੍ਰੀ ਅਕਾਲ ਕਰੋ।
ਇੱਕ ਹੀ ਵਰਡ 'ਚ ਸਾਰਾ ਕੁਛ।
ਸਤਿ ਸ਼੍ਰੀ ਅਕਾਲ ਬੋਲੋ ਇੱਧਰ। ਸਤਿ ਸ਼੍ਰੀ ਅਕਾਲ।
ਹੱਥ ਨਾ ਤੇ।
ਚੁੱਪ। ਸਤਿ ਸ਼੍ਰੀ ਅਕਾਲ।
ਜਪਨੂਰ ਨੂੰ ਨਾ ਜੇ ਬਾਹਲਾ ਦਿਖਾ ਦਈਏ ਵੀਡੀਓ ਦੇ ਵਿੱਚ ਤੇ ਫਿਰ ਨਾ ਕਮੈਂਟ ਬੰਦ ਹੋ ਜਾਂਦੇ ਆ।
ਸਾਰਾ ਰਾਤ ਕੱਲ ਵਾਲੀ ਵੀਡੀਓ 'ਚ ਬਹੁਤ ਜ਼ਿਆਦਾ ਦਿਖਾਤਾ ਤੇ ਸਾਡੇ ਕਮੈਂਟ ਬੰਦ ਹੋ ਗਏ।
ਜੀ ਤੇ ਆਸ਼ੀਰਵਾਦ ਵਾਲੀ।
ਅੱਜ ਵੀ ਲੱਗਦਾ। ਹਾਂ ਹਾਂ, ਆਹੋ, ਕੱਲ ਵਾਲੀ ਵੀਡੀਓ 'ਚ ਤੇ
ਆਸ਼ੀਰਵਾਦ। ਮੈਂ ਵੇਖੀ ਸੀਗੀ।
ਜਪਨੀਰ ਅਸ਼ੀਰਵਾਦ ਦੇਈ ਜਾਂਦੇ
ਅੱਜ ਤੇ
ਹਾਂ, ਆਸ਼ੀਰਵਾਦ ਲਈ ਆ।
ਐਂ ਖੜੀ ਆ। ਹਾਂ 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 ਹਾਂ। ਇਹ ਲక్ష్ਮੀ ਮਾਤਾ ਨਾ ਆਸ਼ੀਰਵਾਦ ਤਾਂ ਦੇ ਰਹੀ ਸੀ।
ਆਪ।
ਉਹ ਮੈਨੂੰ ਤੰਗ ਨਾ ਕਰ, ਹੱਪ ਕਰ ਦੂੰ ਮੈਂ।
ਅੱਜ ਤੇ ਥੱਕ ਗਏ ਹੋ ਬਹੁਤ, ਮਤਲਬ ਸਵੇਰ ਤੋਂ ਲੈ ਕੇ ਲੱਗੇ ਹੋਏ, ਮਤਲਬ ਇੱਧਰ ਉੱਧਰ ਜਾਓ, ਜਿੰਨਾ ਕੁ ਥੋੜਾ ਮੋਟਾ ਕੰਮ ਕਰਨਾ ਸੀ ਚਲੋ ਕਰਾਤਾ ਹਨਾ।
ਅਪ। ਅਪ।
ਜਿਹੜਾ ਗੇੜੇ ਲੱਗਦਾ ਰਹਿੰਦਾ ਨਾ ਇੱਧਰ ਉੱਧਰ ਜਾ ਕੇ,
ਆ। ਆਪ।
ਉਹਦੇ ਨਾਲ ਹੀ ਬੰਦਾ ਥੱਕ ਜਾਂਦਾ। ਥਕਾਵਟ ਹੋ ਗਈ ਕਿਉਂਕਿ ਇੱਕ ਲਾਈਟ ਨਹੀਂ ਸੀ,
ਹੂੰ।
ਅਪ।
ਲੈਂਟਰ ਵੀ ਲੇਟ ਪਿਆ ਤੇ ਸ਼ਾਮ ਹੋ ਗਈ, 7 ਵੱਜ ਗਏ ਤੇ ਹੁਣ ਜਾ ਕੇ ਨਹਾ ਧੋ ਕੇ ਸਾਰੇ ਫ੍ਰੀ ਹੋਏ ਨੇ ਤੇ
ਆਪ। ਅਪ।
ਮੈਂ ਤਾਂ ਨਹਾ ਨੂੰ ਕੇ ਪੈ ਗਿਆ ਸੀ।
ਕਾਫੀ ਟਾਈਮ। ਇਹ ਤਾਂ ਸੋ ਗਏ ਸਨ, ਤੁਸੀਂ ਤੇ ਨੀਂਦ ਵਧੀਆ ਪੂਰੀ ਕਰ ਲਈ।
ਨਹੀਂ ਨਹੀਂ, ਨੀਂਦ ਤਾਂ ਹੁੰਦਾ ਕਾਹਦੀ ਪੂਰੀ ਹੁੰਦੀ ਆ, ਲਾਈਟ ਤਾਂ ਹੈ ਨਹੀਂ ਸੀ, ਨੀਂਦ ਕਾਹਦੇ ਨਾਲ ਪੂਰੀ।
ਲਾਈਟ ਹੈ ਨਹੀਂ ਸੀ ਉਸ ਟਾਈਮ।
ਵੈ ਉਹ ਹਵਾ ਠੰਡੀ ਸੱਟ ਰਿਹਾ ਸੀ ਕਿਉਂਕਿ ਇੱਧਰ ਲੈਂਟਰ ਪੈ ਰਿਹਾ ਸੀ ਨਾਲ ਦੇ ਕੰਧ ਨਾਲ ਸਾਹਮਣੇ ਲੈਂਟਰ ਪੈ ਰਿਹਾ ਸੀਗਾ ਤੇ ਹਵਾ ਠੰਡੀ ਸੱਟ ਰਿਹਾ ਸੀ, ਪਤਾ ਨਹੀਂ ਇਹਨਾਂ ਦਾ ਪਾਣੀ ਸੋਕੀ ਜਾਂਦਾ ਸੀ ਸੀਮੈਂਟ ਵਾਲਾ।
ਨਹੀਂ, ਆਪਣਾ ਕਮਰਾ ਹੀ ਠੰਡਾ ਹੈਗਾ ਵੈਸੇ ਵੀ, ਇਹ ਵੀ ਫਰਕ ਪੈਂਦਾ।
ਕਮਰੇ ਦਾ ਵੀ ਫਰਕ ਆ।
ਉਧਰ ਭਾਬੀ ਕੇ ਬੜਾ ਹੀ ਗਰਮ ਲੱਗੀ ਜਾਵੇ ਤੇ ਮੈਂ ਇੱਧਰ ਆਵਾਂ ਤੇ ਠੰਡਾ ਲੱਗੇ, ਮੈਂ ਜਾਣ ਦਾ ਜੀ ਨਾ ਕਰੇ, ਪਰ ਦਿਲ ਵੀ ਨਹੀਂ ਲੱਗ ਰਿਹਾ ਸੀ ਘਰ ਕਿਉਂਕਿ ਘਰ ਇਕੱਲੇ ਸੀ, ਸਾਰੀ ਰੌਣਕ ਉੱਧਰ ਲੱਗੀ ਹੋਈ ਸੀ ਤਾਂ ਕਰਕੇ।
ਹਾਂ।
ਲੈਂਟਰ ਪੈਣ ਦਾ ਮਤਲਬ ਹੈਗਾ, ਮੈਂ ਪਹਿਲੀ ਵਾਰ ਵੇਖਦੀ ਹਾਂ ਇੱਥੇ ਆ ਕੇ ਕਿ ਲੈਂਟਰ ਤੇ ਰੋਟੀ ਹੁੰਦੀ ਹੈ।
ਅਪ।
ਇੱਕ ਤਰਫੋਂ ਘਰ ਦਾ ਫੰਕਸ਼ਨ ਹੀ ਹੋ ਜਾਂਦਾ ਲੈਂਟਰ ਪੈਣਾ,
ਅਪ। ਅਪ।
ਹੂੰ ਹੂੰ।
ਅਪ।
ਫੰਕਸ਼ਨ ਹੋ ਜਾਂਦਾ, ਸਾਰੇ ਭੈਣ ਭਰਾ ਇਕੱਠੇ ਹੋ ਜਾਂਦੇ ਨੇ ਤੇ ਆਪਣਾ ਰੌਣਕ ਲੱਗ ਜਾਂਦੀ ਹੈ, ਰਿਸ਼ਤੇਦਾਰ ਇਕੱਠੇ ਹੋ ਜਾਂਦੇ ਨੇ ਇੱਕ ਇਕੱਠੇ ਬਹਿ ਕੇ ਰੋਟੀ ਖਾਂਦੇ ਨੇ।
ਆਏ। ਆਏ। ਠੀਕ ਆ, ਠੀਕ ਆ, ਠੀਕ। ਨਹੀਂ, ਉਹ ਵਾਲੇ ਤੈਨੂੰ ਅਸੀਂ ਨਹੀਂ ਚੱਕਣਾ।
ਜਪਨੂਰ ਬਸ।
ਹੱਪ। ਹੱਪ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਗੁੱਡ ਨਾਈਟ।
ਅਪ ਅਪ ਅਪ।
ਸਾਡੇ ਵੱਲੋਂ, ਤੁਹਾਡੇ ਵੱਲੋਂ ਨਹੀਂ ਗੁੱਡ ਨਾਈਟ, ਤੁਸੀਂ ਵੀਡੀਓ ਵੇਖਣੀ ਹੈ ਫੇਰ ਗੁੱਡ ਨਾਈਟ ਕਹਿਣਾ।